ਅੰਮ੍ਰਿਤਸਰ 'ਚ ਦੇਰ ਰਾਤ ਜੈਂਤੀਪੁਰ ਪਠਾਨਕੋਟ ਹਾਈਵੇ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇਹ ਹਾਦਸਾ ਜੈਂਤੀਪੁਰ ਨੇੜੇ ਪੈਂਦੇ ਪਿੰਡ ਪਾਖਰਪੁਰ ਦੇ ਪੁਲ ਤੇ ਹੋਇਆ, ਜਿੱਥੇ ਸਵਾਰੀਆਂ ਨਾਲ ਭਰੀ ਇੱਕ ਬੱਸ ਤੇ ਭੂਸਾ ਲੈਂਦੀ ਟਰੈਕਟਰ ਟਰਾਲੀ ਵਿਚਕਾਰ ਜ਼ੋਰਦਾਰ ਟੱਕਰ ਹੋ ਗਈ। ਜਾਣਕਾਰੀ ਮੁਤਾਬਕ ਬੱਸ ਬਟਾਲਾ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ ਤੇ ਇਸ 'ਚ ਵੱਡੀ ਗਿਣਤੀ 'ਚ ਯਾਤਰੀ ਸਵਾਰ ਸਨ। ਇਸ ਦੌਰਾਨ ਅੱਗੇ ਚੱਲ ਰਹੀ ਭੂਸਾ ਲੱਦੀ ਟਰੈਕਟਰ ਟਰਾਲੀ ਨਾਲ ਬੱਸ ਟਕਰਾ ਗਈ। ਟੱਕਰ ਇੰਨੀ ਤੇਜ਼ ਸੀ ਕਿ ਬੱਸ ਤੇ ਟਰੈਕਟਰ ਟਰਾਲੀ ਦੋਵਾਂ ਨੂੰ ਨੁਕਸਾਨ ਪਹੁੰਚਿਆ ਤੇ ਮੌਕੇ ਤੇ ਹਫੜਾ ਤਫੜੀ ਮਚ ਗਈ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ ਹੈ, ਪਰ ਕਈ ਯਾਤਰੀਆਂ ਨੂੰ ਗੰਭੀਰ ਸੱਟਾਂ ਆਈਆਂ ਨੇ। ਜ਼ਖਮੀਆਂ ਨੂੰ ਤੁਰੰਤ ਇਲਾਜ ਲਈ ਨੇੜਲੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦੇਵਾਂ ਕਿ ਟਰੈਕਟਰ ਚਾਲਕ ਦੇ ਨਾਲ ਬੈਠੇ ਇੱਕ ਬੱਚੇ ਦੇ ਪੈਰ ਤੇ ਗੰਭੀਰ ਸੱਟਾਂ ਲੱਗੀਆਂ ਨੇ, ਜਦਕਿ ਬੱਸ 'ਚ ਸਵਾਰ ਕਈ ਯਾਤਰੀਆਂ ਨੂੰ ਵੀ ਸੱਟਾਂ ਆਈਆਂ ਨੇ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਸਥਿਤੀ ਨੂੰ ਸੰਭਾਲਿਆ। ਪੁਲਿਸ ਨੇ ਬੱਸ ਤੇ ਟਰੈਕਟਰ ਟਰਾਲੀ ਨੂੰ ਸੜਕ ਤੋਂ ਹਟਵਾ ਕੇ ਟ੍ਰੈਫਿਕ ਨੂੰ ਸਹੀ ਤਰ੍ਹਾਂ ਚਲਾਇਆ।
ਤੇ ਸਰ, ਆਪਣਾ ਨਾਮ ਤੇ ਪਿੰਡ ਦਾ?
ਆਇਆ ਦੇਖਿਆ। ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ। ਮੈਂ ਵੇਰਕੇ ਤੋਂ ਮੈਂ ਡਿਊਟੀ ਚੱਲਿਆ ਬਟਾਲੇ, ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ।
ਜੀ।
ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੁਲਟ ਵੜਾਏ, ਡੇਢ ਦੋ ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ ਦੋ ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਮੇਰਾ ਹਰਿੰਦਰ ਸਿੰਘ, ਪਿੰਡ ਪਾਖਰਪੁਰ ਤੋਂ ਸੀ ਅਸੀਂ। ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਹਾਂ, ਉੱਤਰ ਕੇ ਪਹਿਲਾਂ ਇੱਥੇ ਪਹੁੰਚੇ ਆ। ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ ਉਹਦੀ। ਹੁਣ ਓਟ ਆਸਰੇ ਨਾਲ ਉਹਨੂੰ ਹਸਪਤਾਲ ਭੇਜ ਦਿੱਤਾ ਵਾ ਤੇ ਯਾਨੀ ਕਿ ਯਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ ਜੀ।
ਤੇ ਜ਼ਖਮੀ ਕਿੰਨੇ ਕੁ ਲੋਕ ਹੋਏ ਆ ਜੀ?
ਜ਼ਖਮੀ ਮਾੜੀਆਂ ਮੋਟੀਆਂ ਕੋਈ ਸੀਟਾਂ ਸੱਟਾਂ ਲੱਗੀਆਂ ਵੀਰਾਂ ਦੇ, ਉਹ ਉਹਨਾਂ ਨੂੰ ਭੇਜ ਦਿੱਤਾ ਵਾ।
ਕਿੱਧਰੋਂ ਆ ਰਹੀ ਤੇ ਕਿੱਧਰ ਜਾ ਰਹੀ ਹੈ?
ਬੱਸ ਬਟਾਲੇ ਤੋਂ ਚੱਲ ਕੇ ਅੰਮ੍ਰਿਤਸਰ ਨੂੰ ਜਾ ਰਹੀ ਹੈ। ਹਾਂਜੀ।
ਜਦੋਂ ਬੱਚਾ ਕੱਢਿਆ, ਉਹਦੇ ਗਿੱਟੇ ਤੇ
ਪੁਲ ਦੇ ਉੱਪਰ ਜੈਂਤੀਪੁਰ ਐਸਆਈ ਅਵਤਾਰ ਸਿੰਘ, ਚੌਂਕੀ ਜੈਂਤੀਪੁਰ।
ਸਾਡਾ ਨਾਲ।
ਮੈਂ ਐਸਆਈ ਅਵਤਾਰ ਸਿੰਘ, ਚੌਂਕੀ ਜੈਂਤੀਪੁਰ, ਥਾਣਾ ਕੱਥੂ ਨੰਗਲ।
ਬਾਬਾ ਜੀ, ਅੱਜ ਰੋਡ ਐਕਸੀਡੈਂਟ ਹੋਇਆ ਜੀ, ਥੋੜੀ ਜਾਣਕਾਰੀ ਦਿਓ।
ਆ ਜੀ, ਆ ਪਿੰਡ ਪਾਖਰ ਪਾਖਰਪੁਰ ਜਿਹੜਾ ਵਾ, ਇਹਦੇ ਪੁਲ ਦੇ ਉੱਪਰ ਇੱਕ ਬੱਸ ਪਿੱਛੋਂ ਬੜੀ ਤੇਜ਼ ਨਾਲ ਆਉਣ ਡਈ, ਉਹਨੇ ਟਰਾਲੀ ਨੂੰ ਪੁਸ਼ ਕੀਤੀ ਆ, ਜਿਹਦੇ ਪੁਸ਼ ਕਰਨ ਦੇ ਨਾਲ ਟਰੈਕਟਰ ਦਾ ਦੋਵੇਂ ਟਾਇਰ ਡੈਮੇਜ ਹੋ ਗਏ ਆ ਤੇ ਇੱਕ ਡਰਾਈਵਰ ਜਿਹੜਾ ਸੀ ਕੁਲਵੰਤ ਸਿੰਘ, ਅਹ ਗੁਰਦਿਆਲ ਸਿੰਘ ਪੁੱਤਰ ਕੁਲਵੰਤ ਸਿੰਘ, ਇਹਦਾ ਬਚਾਅ ਹੋ ਗਿਆ, ਇਹਨੂੰ ਨਾਰਮਲ ਸੱਟਾਂ ਲੱਗੀਆਂ। ਇਹ ਗਰਵਾਲੀ ਦਾ ਜੀ।
ਤੇ ਕਾਹਦਾ ਡਰਾਈਵਰ ਕਾਹਦਾ ਡਰਾਈਵਰ ਹੈ ਜੀ?
ਇਹ ਟਰੈਕਟਰ ਦਾ। ਇਹਦੇ ਨਾਲ ਇੱਕ ਛੋਟਾ ਜਿਹਾ ਮੁੰਡਾ ਬੈਠਾ ਹੈ, ਹਰਪ੍ਰੀਤ ਸਿੰਘ ਹੈਪੀ ਪੁੱਤਰ ਜੱਗਾ ਸਿੰਘ, ਇਹਦੇ ਕੁਛ ਲੱਤ ਉੱਤੇ ਸੱਟ ਲੱਗੀ ਆ ਵਿੱਚ ਪੀਸ ਆਉਣ ਕਰਕੇ।
ਜਾਨੀ ਮਾਲੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਤੇ ਕਾਫੀ ਸਮਾਂ ਟਰੈਕਟਰ ਫਸਿਆ ਰਿਹਾ।
ਤੇ ਜਿਹੜਾ ਬੱਚਾ ਬੱਚਾ ਜਿਹੜਾ ਕਾਫੀ ਸਮਾਂ ਜਿਹੜਾ ਟਰੈਕਟਰ 'ਤੇ ਫਸਿਆ ਰਿਹਾ ਕੀ?
ਹਾਂ, ਉਹ ਜੱਦੋ ਜਹਿਦ ਕਰਕੇ ਬਾਹਰ ਕੱਢ ਲਿਆ ਜੀ ਪਬਲਿਕ ਦੇ ਸਹਿਯੋਗ ਨਾਲ।
ਠੀਕ ਹੈ ਸਰ।
ਹਾਂਜੀ।
ਇਹ ਕਿਹੜਾ ਅੱਡਾ ਜਿੱਥੇ ਐਕਸੀਡੈਂਟ ਹੋਇਆ?
ਇਹ ਪਿੰਡ ਪਾਖਰਪੁਰ ਕੋਲ ਹੈ।
ਐਕਸੀਡੈਂਟ ਹੋ ਗਿਆ।
ਹੋਰ ਹੋ ਗਿਆ ਜੀ।